ਮੇਰੀ ਹਰ ਚੀਜ਼ 'ਚ ਮੈਨੂੰ ਸਪੋਰਟ ਕਰਦੇ ਸੀ। ਜਿਹੜੀ ਚੀਜ਼ ਤੇ ਹੱਥ ਰੱਖ ਦਿੱਤਾ, ਉਹੀ ਲੈ ਦਿੰਦੇ ਸੀਗੇ। ਇੱਕ ਤੇ ਮੇਰਾ ਨੇਚਰ ਥੋੜਾ ਸ਼ਾਇ ਹੈ ਕਿ ਮੈਂ ਕਦੀ ਗੱਲਾਂ ਨਹੀਂ ਕਰ ਪਾਈ, ਤੇ ਇਹ ਚੀਜ਼ ਫੋਰਐਵਰ ਰਿਗਰੈਟ ਰਹੇਗਾ ਕਿ ਕਾਸ਼ ਜ਼ਿਆਦਾ ਟਾਈਮ ਸਪੈਂਡ ਕੀਤਾ ਹੁੰਦਾ। ਤੁਸੀਂ ਜਿਵੇਂ ਚਾਹੁੰਦੇ ਸੀ, ਉਵੇਂ ਹੀ ਹੋਏਗਾ ਅੱਗੇ ਵੀ। ਤੁਸੀਂ ਮੈਨੂੰ ਡਾਕਟਰ ਬਣੇ ਵੇਖਣਾ ਚਾਹੁੰਦੇ ਸੀ, ਉਹੀ ਬਣ ਕੇ ਵਿਖਾਵਾਂਗੀ। ਮੈਂ ਆਪਣੇ ਆਪ ਨੂੰ ਇੰਨਾ ਲੱਕੀ ਫੀਲ ਕਰਦੀ ਸੀਗੀ ਕਿ ਵਰਿੰਦਰ ਸਿੰਘ ਘੂਮਣ ਮੇਰੇ ਪਾਪਾ ਨੇ, ਤੇ ਮੇਰੀ ਫਰੈਂਡਸ ਤੇ ਸੁਣ ਕੇ ਇਦਾਂ ਇੰਨਾ ਸ਼ੌਕਿੰਗ ਰਿਐਕਸ਼ਨ ਦੇਣਾ ਕਿ ਵਾਹ, ਤੂੰ ਉਹਨਾਂ ਦੀ ਕੁੜੀ ਹੈ, ਤੇ ਮੈਂ ਮਾਣ ਕਰਦੀ ਹਾਂ ਇਹ ਚੀਜ਼ ਤੇ। ਬਹੁਤ ਚੀਜ਼ਾਂ ਅੱਧ ਵਿੱਚ ਰਹਿ ਗਈਆਂ ਨੇ ਕਰਨ ਵਾਲੀਆਂ। ਹਲੇ ਤੇ ਮੈਂ ਆਪਣੀ ਕਮਾਈ ਹੋਈ ਪੈਸਾ ਤੇ ਤੁਹਾਨੂੰ ਐਸ਼ ਕਰਾਣੀ ਸੀਗੀ ਤੇ ਬਹੁਤ ਸਾਰੀ ਮੈਮਰੀਜ਼ ਬਣਾਉਣੀਆਂ ਸੀਗੀਆਂ। ਹੁਣ ਤੇ ਸਾਰਾ ਕੁਝ ਟੁੱਟਿਆ ਜਿਹਾ ਵਿਖਦਾ ਹੈ। I hope ਤੁਸੀਂ ਲਾਈਟ ਬਣ ਕੇ ਮੇਰੀ ਸਾਰੀਆਂ ਪ੍ਰੋਬਲਮਸ ਨੂੰ ਦੂਰ ਕਰੋਗੇ, ਮੇਰੀ ਉੱਦਾਂ ਹੀ ਸਟਰੈਂਥ ਬਣ ਕੇ ਰਹੋਗੇ ਹਮੇਸ਼ਾ। ਜਿੱਦਾਂ ਤੁਸੀਂ ਆਪਣੀ ਫੀਲਡ 'ਚ ਆਪਣਾ ਨਾਮ ਰੌਸ਼ਨ ਕੀਤਾ, ਮੈਂ ਆਪਣੀ ਫੀਲਡ 'ਚ ਕੋਸ਼ਿਸ਼ ਕਰਾਂਗੀ ਤੁਹਾਡੇ ਜਿੰਨਾ ਕਰ ਪਾਵਾਂ। ਬਸ ਇਹੀ ਰਿਗਰੈਟ ਹੈ ਕਿ ਕਦੀ ਹਿੰਮਤ ਨਹੀਂ ਪੈ ਪਾਈ ਤੁਹਾਨੂੰ ਹੱਗ ਕਰਕੇ ਕਹਿਣ ਦੀ ਕਿ ਪਾਪਾ, I love you and I always will and I miss you so much. ਤੇ ਸਾਰਿਆਂ ਨੂੰ ਇਹ ਹੈ ਕਿ ਪਲੀਜ਼ ਸਾਡੀ ਸਪੋਰਟ ਕਰਨ।